ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਅਪਡੇਟ, ਦਸਵੀਂ ਦੇ ਪੇਪਰਾਂ 'ਚ ਨਕਲ ਦਾ ਅਨੋਖਾ ਮਾਮਲਾ, ਵਿਦਿਆਰਥੀਆਂ ਨੂੰ ਦੂਜੀ ਮੰਜ਼ਲ ਤੇ ਚੜ੍ਹ ਕੇ ਫੜਾਈਆਂ ਪਰਚੀਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਨੱਪਣਾ ਨਾ ਭੁੱਲਿਓ। ਸੋ ਹਰਿਆਣਾ ਦੇ ਵਿੱਚ ਦਸਵੀਂ ਜਮਾਤ ਦੀ ਬੋਰਡ ਪ੍ਰੀਖਿਆ 'ਚੋਂ ਨਕਲ ਦਾ ਮਾਮਲਾ ਸਾਹਮਣੇ ਆਇਆ। ਸੋਸ਼ਲ ਮੀਡੀਆ ਤੇ ਤਸਵੀਰਾਂ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਲੋਕ ਰੱਸੀਆਂ ਦੀ ਮਦਦ ਨਾਲ ਪ੍ਰੀਖਿਆ ਕੇਂਦਰ ਦੀਆਂ ਕੰਧਾਂ ਤੇ ਚੜ੍ਹ ਕੇ ਖਿੜਕੀਆਂ ਦੇ ਵਿੱਚੋਂ ਨਕਲ ਦੀਆਂ ਪਰਚੀਆਂ ਸੁੱਟ ਰਹੇ ਨੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਵੀਡੀਓ ਹਰਿਆਣਾ ਦੇ ਜ਼ਿਲ੍ਹੇ ਦੇ ਚੰਦਰਵਰਤੀ ਸਕੂਲ ਦੀ ਦੱਸੀ ਜਾ ਰਹੀ ਹੈ ਜੀ। ਦਸਵੀਂ ਜਮਾਤ ਦੀ ਪ੍ਰੀਖਿਆ ਸਤਾਈ ਫਰਵਰੀ ਤੋਂ ਸ਼ੁਰੂ ਹੈ ਤੇ ਛੱਬੀ ਮਾਰਚ ਮਾਰਚ ਦੋ ਹਜ਼ਾਰ ਚੌਵੀ ਤੱਕ ਜਾਰੀ ਰਹਿਣਗੀਆਂ ਤੇ ਬਾਰ੍ਹਵੀਂ ਦੀਆਂ ਪ੍ਰੀਖਿਆ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਜਾਰੀ ਰਹਿਣਗੀਆਂ। ਸੋ ਪ੍ਰੀਖਿਆ ਸ਼ੁਰੂ ਹੋਣ ਦੇ ਕੁਝ ਦੇਰ ਬਾਅਦ ਹੀ ਪੇਪਰ ਆਊਟ ਹੋਣ ਦੀ ਖਬਰ ਆਈ। ਇਮਤਿਹਾਨਾਂ ਦੌਰਾਨ ਨਕਲ ਕਰਨ ਵਾਲੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਰੱਸੀਆਂ ਦੀ ਮਦਦ ਨਾਲ ਇਮਾਰਤਾਂ ਤੇ ਚੜ੍ਹ ਕੇ ਪਹਿਲੀ ਅਤੇ ਦੂਜੀ ਮੰਜ਼ਲ ਤੇ ਚੜ੍ਹ ਗਏ, ਜਿੱਥੇ।